ਸਰ, ਜਿਹੜੀ 2 ਕਿੱਲੋ ਹੈਰੋਇਨ ਰਿਕਵਰੀ ਹੋਈ, ਕਿੱਥੋਂ ਹੋਈ, ਕਿਵੇਂ ਹੋਈ?
ਇਹ ਜੀ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਪੰਜਾਬ ਪੁਲਿਸ ਜ਼ਿਲ੍ਹਾ ਫਿਰੋਜ਼ਪੁਰ ਨੂੰ ਸਾਨੂੰ ਫੇਰ ਸਫਲਤਾ ਬੜੀ ਵਧੀਆ ਹਾਸਲ ਹੋਈ ਹੈ, ਜਦੋਂ ਸਾਡੇ CIA ਜੀਰਾ, SHO city ਜੀਰਾ, SPD ਸਾਹਿਬ ਦੀ ਨਿਗਰਾਨੀ ਹੇਠ ਇਹਨਾਂ ਨੇ ਬੜਾ ਵਧੀਆ ਕੰਮ ਕੀਤਾ, ਜਦੋਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਦੇਵ ਉਰਫ ਸਨੀ, ਉਮਰ ਕਰੀਬ 24 ਸਾਲ, ਸਰਬਜੀਤ ਕੌਰ, ਉਮਰ ਕਰੀਬ 42 ਸਾਲ ਤੇ ਜਸਵਿੰਦਰ ਸਿੰਘ ਉਰਫ ਲਿਆਕਤ, ਇਹਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 2 ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਪਿਸਟਲ 30 ਬੋਰ ਸਮੇਤ 12 ਰੌਂਦ ਜਿੰਦਾ ਤੇ 30 ਬੋਰ ਦੇ 40 ਰੌਂਦ ਜਿਹੜੇ ਰਿਕਵਰ ਕਰਨ 'ਚ ਸਫਲਤਾ ਹਾਸਲ ਹੋਈ ਹੈ। ਤੇ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕੀਤੇ ਆ, ਇਹਨਾਂ ਦਾ ਪਹਿਲਾਂ ਜਿਹੜਾ ਮੁਕੱਦਮਾ ਨੰਬਰ 62 17/6/25 ਨੂੰ ਰਜਿਸਟਰ ਕੀਤਾ ਸੀ, ਉਹਦੀ ਹੀ ਬੈਕਵਰਡ ਲਿੰਕੇਜ ਦੇ ਵਿੱਚ ਉਹਦੀ ਪੁੱਛਗਿੱਛ ਤੋਂ ਜਿਹੜੀ ਉਸ ਤੋਂ ਜੋ ਲਿੰਕਸ ਆਏ ਸੀਗੇ ਸਾਡੇ ਕੋਲ, ਉਹ ਲੀਡਸ ਮਿਲੀਆਂ ਸੀ, ਉਹ ਲੀਡਸ ਤੋਂ ਵਰਕਆਊਟ ਕਰਦੇ ਕਰਦੇ ਤੇ ਜਿਹੜੀ ਇਹ ਇਨਫੋਰਮੇਸ਼ਨ ਇਹਨਾਂ ਨੇ ਉਹਨੂੰ ਡਿਵੈਲਪ ਕੀਤਾ, ਜਿਹੜੀ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਜਦੋਂ ਵੀ ਇਹ ਬੰਦੇ ਇਸ ਏਰੀਏ ਦੇ ਵਿੱਚ ਫਿਰਦੇ, ਜਿਹੜੇ ਇਹ ਬੰਦੇ ਇਹ ਕੰਮ ਕਰਦੇ ਆ ਤੇ ਇਹਨਾਂ ਤੋਂ ਰਿਕਵਰੀ ਵੀ ਹੋ ਸਕਦੀ। ਉਸ ਦੇ ਦੇਖਦੇ ਪੁਲ ਸੇਮ ਨਾਲਾ ਮਨਸੂਰ ਦੇਵਾ, ਛਤਰਾ ਰੋਡ ਤੇ ਉਸ ਤੋਂ ਇਹਨਾਂ ਨੂੰ ਉਹਦੇ ਨੇੜੇ ਉੱਥੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸਿਓਂ ਆਹ ਬਰਾਮਦਗੀ ਹੋਈ 2 ਕਿੱਲੋ ਹੈਰੋਇਨ, ਇੱਕ ਮੋਟਰਸਾਈਕਲ ਸੀ ਤੇ ਦੋ ਪਿਸਟਲ।
ਮਾਂ ਪੁੱਤ ਨੇ ਜੀ ਦੋ?
ਤੇ ਇਹਦੇ ਚ ਸੁਖਦੇਵ ਸਿੰਘ ਸਨੀ, ਜਿਹੜੇ ਸਰਬਜੀਤ ਕੌਰ ਦਾ ਬੇਟਾ ਹੈ, ਤੇ ਇਹ ਜਿਹੜਾ ਜਸਵਿੰਦਰ ਸਿੰਘ ਹੈ, ਇਹ ਵੀ ਜਿਹੜਾ ਇਹਨਾਂ ਦਾ ਭਾਂਜਾ ਹੈ, ਉਹਦਾ ਭਾਂਜਾ।
ਪਹਿਲੇ ਪਰਚਿਆਂ 'ਚ ਵੀ ਮਾਂ ਪੁੱਤ ਹੀ ਨੇ ਜੀ ਜਾਂ ਪਹਿਲਾਂ 'ਚ?
ਪਹਿਲਾਂ ਇਸ ਵਾਲੇ ਚ ਨਹੀਂ, ਜਿਹੜਾ ਕੁਝ ਦਿਨ ਪਹਿਲਾਂ ਜਿਹੜਾ ਆਪਾਂ ਉਹਦੀ ਪੀਸੀ ਕੀਤੀ ਸੀ, ਉਹਦੇ ਵਿੱਚ ਉਹ ਵੀ ਮਾਂ ਪੁੱਤ ਸੀ।
ਸਰ, ਮਾਂ ਦੇ ਉੱਪਰ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਹੈ?
ਇਹਦੇ ਵਿੱਚ ਜੀ ਉਹਦੇ ਤੇ ਤਾਂ ਨਹੀਂ ਹੈ, ਹਲੇ ਚੈੱਕ ਕਰ ਰਹੇ ਆ। ਤੇ ਜਿਹੜਾ ਜਸਵਿੰਦਰ ਸਿੰਘ ਹੈ, ਜਿਹੜਾ ਤੀਸਰਾ ਬੰਦਾ ਹੈ, ਉਰਫ ਲਿਆਕਤ, ਉਹਦੇ ਉੱਪਰ ਪਹਿਲਾ ਮੁਕੱਦਮਾ ਨੰਬਰ 38 ਥਾਣਾ ਸਿਟੀ ਮੋਗਾ ਦਾ, ਇੱਕ 176 ਨੰਬਰ 2022 ਦਾ ਥਾਣਾ ਸਦਰ ਜੀਰਾ ਦਾ ਤੇ ਇੱਕ ਮੁਕੱਦਮਾ ਨੰਬਰ 9 25 ਦਾ ਹੀ ਹੈਗਾ, ਇਹ ਆਰਮਜ਼ ਐਕਟ ਸਿਟੀ ਜ਼ੀਰਾ ਦੇ ਵਿੱਚ ਜਿਹੜਾ 302 ਦਾ ਇਹ ਮੁਕੱਦਮਾ, ਇਹਦੇ ਵਿੱਚ ਮੁਕੱਦਮਾ ਦਰਜ ਹੈ ਜੀ।
ਟੋਟਲ ਕਿੰਨੀ ਹੋ ਗਈ ਜੀ ਰਿਕਵਰੀ ਫਿਰੋਜ਼ਪੁਰ ਪੁਲਿਸ ਦੀ ਪਿਛਲੇ 2-3 ਮਹੀਨਿਆਂ 'ਚ?
ਸਾਡੀ ਜੀ ਜਿਹੜੀ ਪਿਛਲੇ 1/3 ਤੋਂ ਲੈ ਕੇ ਹੁਣ ਤੱਕ 98 ਕਿਲੋ 983 ਗ੍ਰਾਮ ਜਿਹੜੀ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ, 80,70,000 ਰੁਪਇਆ ਜਿਹੜੇ ਡਰੱਗ ਮਨੀ ਹੈ ਤੇ 23,595 ਜਿਹੜੀਆਂ ਨਸ਼ੀਲੀਆਂ ਗੋਲੀਆਂ ਕੈਪਸੂਲ ਹੈ ਤੇ ਟੋਟਲ 30 ਜਿਹੜੇ ਅਸਲੇ, ਜਿਹੜੇ ਨਜਾਇਜ਼ ਅਸਲੇ ਇਹਨਾਂ ਵੱਲੋਂ ਗੈਂਗਸਟਰਸ ਤੋਂ ਜਾਂ ਜਿਹੜੇ ਨਾਰਕੋਟਿਕਸ ਦੇ ਵਿੱਚ ਜਿਹੜੇ ਪਰਚਿਆਂ 'ਚ ਅਸੀਂ ਫੜਿਆ, ਉਹਨਾਂ ਤੋਂ ਅਸੀਂ 30 ਵੈਪਨਸ ਤੇ 250 ਕਾਰਟ੍ਰਿਜ ਇਹਨਾਂ 1/3 ਤੋਂ ਬਾਅਦ ਇਹ ਰਿਕਵਰ ਕਰਨ 'ਚ ਫਿਰੋਜ਼ਪੁਰ ਪੁਲਿਸ ਨੂੰ ਕਾਮਯਾਬੀ ਮਿਲੀ ਹੈ।